ਬੱਚੀ ਹੋ ਗਈ ਉਹਦੇ, ਉਹ ਮਤਲਬ ਜ਼ੋਰ ਬਹੁਤ ਲੱਗ ਗਿਆ, ਉਹਦੇ ਹਾਰਮੋਨਸ ਜ਼ਿਆਦਾ ਮਤਲਬ ਲੀਕ ਹੋ ਗਏ ਰਿਲੀਜ਼, ਤੇ ਉਹ ਅਪਸੈਟ ਹੋ ਗਈ। ਬੱਚੀ ਤਾਂ ਤੰਦਰੁਸਤ ਆ, ਹੁਣ ਤਿੰਨ ਸਾਲਾਂ ਤੋਂ ਮਾਂ ਕਮਲੀ ਹੋ ਗਈ, ਨਾ ਨਹਾਉਂਦੀ ਆ ਨਾ ਧੋਂਦੀ ਆ। ਉਹ ਸਾਂਝੀ ਰਲਿਆ ਹੋਇਆ, ਜੇ ਉਹ ਕਹਿੰਦਾ ਮੈਂ ਕੰਮ ਤੋਂ ਹਟਦਾ ਤਾਂ ਰੋਟੀ ਕਿੱਥੋਂ ਖਾਣਗੇ ਇਹ? ਤੇ ਹੁਣ ਉਹ ਤਿੰਨ ਸਾਲਾਂ ਤੋਂ ਨਹਾਤੀ ਨਹੀਂ, ਉਹਦੇ ਸਿਰ ਦੇ ਵਿੱਚ ਜੂਆਂ ਦੇ ਏਡੇ ਏਡੇ ਗੱਛੇ ਬਣ ਗਏ ਤੇ ਉਹਦੇ 'ਚ ਮੱਖੀਆਂ ਬੈਠ ਬੈਠ ਕੇ ਕੀੜੇ ਪੈ ਗਏ, ਪੂਰਾ ਸਿਰ ਉਹਦਾ ਖੋਪੜੀ ਸਾਰੀ ਮਤਲਬ ਗਲੀਆਂ ਏਡੇ ਏਡੇ ਹੋਲ ਹੋਏ ਹੋਏ, ਏਡੇ ਏਡੇ ਮੋਰੇ ਹੋਏ ਹੋਏ, ਵਿੱਚ ਕੀੜੇ ਕੀੜੇ ਭਰੇ ਹੋਏ। ਹੁਣੇ ਸਵੇਰੇ ਅਸੀਂ ਦੋ ਘੰਟੇ ਲਾ ਕੇ ਸਾਰਾ ਪਹਿਲਾਂ ਤਾਂ ਵਿਚਾਰੀ ਦਾ ਸਿਰ ਸ਼ੇਵ ਕੀਤਾ, ਮਸ਼ੀਨ ਲਾਈ, ਵਾਲ ਕੱਟੇ ਉਹਦੇ, ਤੇ ਫਿਰ ਸਾਰੇ ਕੀੜੇ ਕੱਢੇ। ਤੇ ਕੀੜੇ ਦੇ ਐਂ ਢੇਰ ਹੀ ਲੱਗ ਗਏ ਜੀ, ਝਾੜੂ ਨਾਲ ਇਕੱਠੇ ਕਰੇ ਅਸੀਂ ਕੀੜੇ, ਇੰਨੇ ਕੀੜੇ ਨਿਕਲੇ। ਤੇ ਉਹ ਵਿਚਾਰਾ ਮਜ਼ਦੂਰ ਬੰਦਾ, ਉਹ ਕਹਿੰਦਾ ਵੀ ਹੁਣ ਜੇ ਜ਼ਿਮੀਂਦਾਰ ਦੇ ਮੈਂ ਕੰਮ ਕਰਦਾ, ਮੈਂ ਕਹਿੰਦਾ ਉਹ ਛੁੱਟੀ ਨਹੀਂ ਦਿੰਦਾ ਮੈਨੂੰ। ਜਦੋਂ ਮੈਂ ਉਹਦੇ ਨਾਲ ਰਲਿਆ ਸੀ, ਉਹਦੇ ਨਾਲ ਮੇਰੀ ਗੱਲ ਹੋਈ ਸੀਗੀ ਵੀ ਮੈਂ ਉੱਥੇ ਹੀ ਰਹੂੰਗਾ। ਹੁਣ ਹੁਣ ਰਹਿਣਾ ਉਹਨੂੰ ਮੈਂ ਕਿਹਾ ਹੁਣ ਵੀ ਤੈਨੂੰ ਇੱਥੇ ਰਹਿਣਾ ਪੈਣਾ ਦੋ ਮਹੀਨੇ। ਤੇ ਹੁਣ ਫੇਰ ਉਹ ਵਿਚਾਰਾ ਡਰਿਆ ਫਿਰਦਾ ਮੈਨੂੰ ਛੁੱਟੀ ਮਿਲੂ ਕਿ ਨਹੀਂ ਮਿਲੂ। ਮੈਂ ਕਿਹਾ ਤੈਨੂੰ ਅਸੀਂ ਇੱਥੇ ਕੰਮ ਦੇ ਦਾਂਗੇ, ਤੂੰ ਦਿਹਾੜੀ ਇੱਥੇ ਲਈ ਜਾਈਂ, ਸਾਡੇ ਨਾਲ ਮਿਸਤਰੀਆਂ ਨਾਲ ਕਿਸੇ ਨਾਲ ਲੱਗ ਜਾਈਂ, ਤੂੰ ਕੰਮ ਕਰਨਾ, ਵੀ ਤੂੰ ਇਹਨੂੰ ਤਾਂ ਬਚਾ ਲਾ ਵਿਚਾਰੀ ਨੂੰ। ਨਾਲ ਐਡਾ ਕੁ ਜਵਾਕ ਆ, ਉਹ ਚੌ- ਪੰਜਵੀਂ ਚ ਪੜ੍ਹਦਾ, ਇੱਕ ਤਿੰਨ ਸਾਢੇ ਤਿੰਨ ਸਾਲ ਦੀ ਕੁੜੀ ਆ ਜਦੋਂ ਮਾਂ ਕਮਲੀ ਹੋਈ, ਉਹ ਦਾਦੀ ਕੋਲੇ ਛੱਡ ਕੇ ਆਇਆ। ਕਹਿੰਦਾ ਐਂ ਆ ਜੀ ਸਮਾਜ ਦੇ ਵਿੱਚ ਹੁਣ ਦੁੱਖ ਇਸ ਗੱਲ ਦਾ ਵੀ ਉਹਦੇ ਤਾਂ ਚਲੋ ਕੀੜੇ ਪੈ ਗਏ, ਕਮਲੀ ਸੀਗੀ, ਵੀ ਉਹਨੂੰ ਕਿਸੇ ਨੇ ਦੇਖਿਆ ਹੀ ਨਹੀਂ। ਉਹਦੀ ਮਾਮੀ, ਮਾਸੀ, ਚਾਚਾ, ਤਾਇਆ, ਕੋਈ ਗੁਆਂਢੀ, ਕੋਈ ਦਰਾਣੀ ਜਠਾਣੀ, ਕਿਸੇ ਨੇ ਵੀ ਨਹੀਂ ਦੇਖਿਆ। ਮਤਲਬ ਲੋਕ ਕਿੰਨੇ ਜ਼ਿਆਦਾ ਮਤਲਬ ਸੈਲਫਿਸ਼ ਹੋ ਗਏ ਆ, ਕਿੰਨੇ ਖੁਦਗਰਜ ਹੋ ਗਏ ਆ, ਮਤਲਬ ਕਿ ਇਹਨੂੰ ਫਰਕ ਹੀ ਨਹੀਂ ਪੈਂਦਾ ਕੋਈ।
ਰਿਸ਼ਤੇਦਾਰ ਵੀ ਤੰਦਰੁਸਤ ਨਹੀਂ ਹੁੰਦੇ।
ਉਹ ਕੀ ਹਾਂ ਬਸ ਉਹਦੇ ਹੀ ਹੈ ਜੀ।
ਰਿਸ਼ਤੇਦਾਰ ਵੀ ਜਿਹੜਾ ਬਸ ਸਹੀ ਹੈ, ਉਹਦੇ ਹੀ ਰਿਸ਼ਤੇਦਾਰ ਆ, ਦੂਜੇ ਦੇ ਰਿਸ਼ਤੇਦਾਰ।
ਇੱਕ ਹੁਣ ਸਾਡੇ ਕੋਲੇ ਕੈਂਪ ਚ ਆਉਂਦੀਆਂ ਨਾ ਬਹੁਤ ਸਾਰੀਆਂ ਮਾਵਾਂ ਆਉਂਦੀਆਂ, ਕੋਈ ਆਪਦੀ ਧੀ ਨੂੰ ਲੈ ਕੇ ਆਉਂਦੇ, ਕੋਈ ਪੁੱਤ ਨੂੰ। ਹੁਣ ਦੂਜੇ ਧੀਆਂ ਪੁੱਤ ਵਿਆਹ ਗਏ, ਉਹ ਅੱਡ ਹੋ ਗਏ, ਉਹ ਕਮਲੇ ਨੂੰ ਸਾਂਭਦੇ ਨਹੀਂ। ਹੁਣ ਮਾਂ ਵਿਚਾਰੀ ਕਿੱਧਰ ਜਾਵੇ ਜਿੰਨੇ ਚਿਰ ਜਿਉਂਦੀ ਹੈ, ਹੁਣ ਮਾਂ ਤਾਂ ਛੱਡ ਕੇ ਭੱਜ ਨਹੀਂ ਸਕਦੀ।
ਸਵਾਰਥੀ ਹੋ ਗਈ ਸਾਰੀ ਦੁਨੀਆ।
ਸਾਡੇ ਕੋਲੇ ਯਾਨੀ ਕਿ ਸੱਠ ਪਰਸੈਂਟ ਤੋਂ ਵੀ ਵੱਧ ਬੰਦੇ ਜਿਹੜੇ ਮੈਂਟਲੀ ਅਪਸੈਟ ਆ, ਉਹਨਾਂ ਨੂੰ ਮਾਂ ਸਾਂਭਦੀ ਹੈ। ਜਿਨ੍ਹਾਂ ਦੀ ਮਾਂ ਹੈ ਨਹੀਂ, ਉਹ ਰੁਲ ਗਈ। ਜੇ ਮਾਂ ਹਜੇ ਪਿ- ਪਿਓ ਪਿਓ ਵੀ ਉਹ ਜਿਹਾ ਹੀ ਹੋ ਜਾਂਦਾ, ਪਿਓ ਕਿੰਨਾ ਕੁ ਸਾਂਭ- ਬੰਦਾ ਨਹੀਂ ਹੁੰਦਾ ਸਾਂਭ ਸਕਦਾ ਜਿੰਨਾ ਔਰਤ ਕਰ ਸਕਦੀ। ਆਪਾਂ ਅਕਸਰ ਸੁਣਦੇ ਆ, ਜੇ ਘਰ ਦੇ ਵਿੱਚ ਨਾ ਬੰਦਾ ਮਰ ਜਾਵੇ ਤਾਂ ਔਰਤ ਘਰ ਵੀ ਚਲਾ ਲੈਂਦੀ ਹੈ, ਬੱਚੇ ਵੀ ਪਾਲ ਲੈਂਦੀ ਹੈ। ਪਰ ਜੇ ਔਰਤ ਚਲੇ ਜਾਵੇ, ਬੰਦਾ ਨਾ ਘਰ ਚਲਾ ਸਕਦਾ ਨਾ ਔਰਤ ਬੱਚਿਆਂ ਨੂੰ ਪਾਲ ਸਕਦਾ। ਜੇ ਪਾਲੂਗਾ ਵੀ ਉਹਦੇ ਬੱਚਿਆਂ ਨੂੰ ਨਾ ਅਕਲ ਹੋਊ ਨਾ ਲਿਆਕਤ ਹੋਊ, ਕਿਉਂਕਿ ਆਪਾਂ ਉਹ ਚੀਜ਼ ਨਹੀਂ ਦੇ ਸਕਦੇ ਜੋ ਮਾਂ ਦੇ ਸਕਦੀ। ਇਹ ਤਾਂ ਗੱਲ ਸੌ ਪਰਸੈਂਟ ਆ। ਪਰ ਸਾਡੇ ਸਮਾਜ 'ਚ ਬੜੀ ਕਮੀ ਆ ਇਹ ਵੀ ਜਦੋਂ ਕੋਈ ਬੰਦਾ ਲੀਹੋਂ ਉਤਰ ਗਿਆ ਨਾ, ਉਹਨੂੰ ਫਿਰ ਛੱਡ ਕੇ ਪਰੇ ਹੀ ਹੋ ਜਾਂਦੇ ਆ। ਨਾ ਉਹਨੂੰ ਕੋਈ ਵਿਆਹ ਤੇ ਸੱਦੇ, ਨਾ ਮੰਗਣੇ ਤੇ ਸੱਦੇ, ਨਾ ਉਹ ਕਿਸੇ ਦੇ ਘਰ ਦਾ, ਨਾ ਉਹ ਘਾਟ ਦਾ। ਰਿਸ਼ਤੇਦਾਰ ਵੀ ਬੁਲਾਉਣੋਂ ਹਟ ਜਾਂਦੇ। ਤੇ ਉਹੀ ਜੇ ਚੜ੍ਹਦੀ ਹੋਵੇ, ਉਹਦੀ ਚੜ੍ਹਾਈ ਹੁੰਦੀ ਹੋਵੇ, ਉਹਦੀ ਗੱਡੀਆਂ ਹੋਣ, ਉਹਦੇ ਕੋਲੇ ਕਾਰਾਂ ਹੋਣ, ਉਹਦੇ ਚਾਰ ਪੈਸੇ ਆਉਂਦੇ ਹੋਣ, ਫਿਰ ਦੂਰ ਦਾ ਰਿਸ਼ਤੇਦਾਰ ਵੀ ਕਹਿੰਦਾ ਜੀ ਮੈਂ ਮੇਰਾ ਇਹ ਸਾਡਾ ਹੀ ਆ। ਕੋਈ ਇਹ ਮਾੜੇ ਦੇ ਘਰ ਦਾ ਕੋਈ ਨਹੀਂ ਪਾਣੀ ਪੀਂਦਾ ਭਾਈ।
ਠੀਕ।
ਚਲੋ ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਨੇ ਬਾਈ? ਠੀਕ ਹੋ? ਲਿਆਂਦਾ ਜੀ ਮੈਂ।